ਕੀ ਸੱਚ ਦੇ ਵਿੱਚ UFO aliens ਇਸ ਧਰਤੀ ਤੇ ਉਤਰ ਚੁੱਕੇ ਆ? ਕੁਝ ਤਸਵੀਰਾਂ ਐਸੀਆਂ ਵੀ ਆਈਆਂ ਜਿੱਥੇ ਏਲੀਅਨਸ ਧਰਤੀ ਤੇ ਉਤਰੇ ਆ ਤੇ ਇੱਕ ਕੱਚ ਦੀਆਂ ਕੋਲਡ ਡਰਿੰਕ ਵਰਗੀਆਂ ਬੋਤਲਾਂ, ਜਿਨ੍ਹਾਂ ਉੱਤੇ ਏਲੀਅਨਸ ਦੇ ਸਟਿੱਕਰ ਲੱਗੇ ਹੋਏ ਆ ਤੇ ਨਾਲ ਉਹਨਾਂ ਦੀ ਲੈਂਗੁਏਜ ਦੇ ਵਿੱਚ ਉੱਤੇ ਕੁਝ ਲਿਖਿਆ ਹੋਇਆ। ਸਿੰਪਸਨ ਕਰਕੇ ਇੱਕ ਕਾਰਟੂਨ ਆਉਂਦਾ ਹੈ, ਉਸ ਬਾਰੇ ਜੇਕਰ ਤੁਸੀਂ ਪੜ੍ਹਨਾ ਸ਼ੁਰੂ ਕਰੋ, ਉਸ ਬਾਰੇ ਤੁਸੀਂ ਜਾਣਨਾ ਸ਼ੁਰੂ ਕਰੋ, ਤੁਹਾਨੂੰ ਐਗਜ਼ੈਕਟ ਪਤਾ ਚੱਲ ਜਾਏਗਾ ਉਸ ਦੇ ਪਿੱਛੇ ਚੱਲ ਕੀ ਰਿਹਾ, ਕਿਉਂਕਿ ਕਿਤੇ ਨਾ ਕਿਤੇ ਉਹ ਚੀਜ਼ਾਂ ਉਹਦੇ ਨਾਲ ਜੁੜਦੀਆਂ ਨਜ਼ਰ ਆ ਰਹੀਆਂ। ਗ੍ਰੰਥਾਂ ਦੇ ਵਿੱਚ ਵੀ ਇਹ ਚੀਜ਼ਾਂ ਲਿਖੀਆਂ ਹੋਈਆਂ ਕਿ ਇਹ ਚੀਜ਼ਾਂ ਐਗਜ਼ਿਸਟ ਕਰਦੀਆਂ 6000 ਪਹਿਲੇ ਤੋਂ।
ਲੋਕੀ ਕਈ ਕਈ ਵਾਰੀ ਆਪਾਂ Alien ਦੀ ਗੱਲ ਕਰਦੇ ਸੀ, ਉਦੋਂ ਕਹਿੰਦੇ ਸੀ ਇਹ ਤੇ ਬੰਦਾ ਪਾਗਲ ਹੈਗਾ ਜਾਂ ਦਿਮਾਗ ਨਹੀਂ ਹੈਗਾ, ਪਰ ਕੋਈ ਮਿਲ ਗਿਆ ਫਿਲਮ ਬਣੀ 2005 ਦੇ ਵਿੱਚ, ਉਹ ਐਵੇਂ ਤੇ ਨਹੀਂ ਬਣੀ।
ਸਰ, ਕੁਝ ਸਮਾਂ ਪਹਿਲੇ ਇੱਕ ਸਾਡੇ ਸੈੱਲ ਫੋਨ ਦੇ ਉੱਤੇ ਇੱਕ ਮੈਸੇਜ ਆਉਂਦਾ ਹੈ, ਵਾਈਬ੍ਰੇਸ਼ਨ ਹੁੰਦੀ ਹੈ, ਇੱਕ ਨੋਟੀਫਿਕੇਸ਼ਨ ਆਉਂਦਾ ਹੈ SMS ਦੇ ਨਾਮ ਤੇ, ਤਾਂ 10 ਕੁ ਸੈਕਿੰਡ ਚੱਲਦਾ, ਟਾਈਮਰ ਬੰਦ ਹੋ ਜਾਂਦਾ ਹੈ, ਅਲਰਟ ਦਿੰਦਾ ਹੈ। ਕੀ ਉਸ ਦੇ ਨਾਲ ਕੁਝ ਜੋੜ ਹੈਗਾ ਇਸ ਦਾ UFO ਦਾ?
ਹਾਂਜੀ, ਇਹ ਅਲਰਟ ਇਸੇ ਕਰਕੇ ਤੁਹਾਨੂੰ ਦੇ ਰਿਹਾ ਕਿ ਆਉਣ ਵਾਲੇ ਟਾਈਮ ਤੇ UFO ਦਾ ਅਟੈਕ ਹੋਊਗਾ। ਅਮਰੀਕਾ ਦੇ ਵਿੱਚ ਖਾਸ ਕਰ ਅੱਜ ਕੱਲ੍ਹ ਰੋਜ਼ ਹੀ ਸਾਈਟਿੰਗਸ ਹੋ ਰਹੀਆਂ UFO ਦੀਆਂ। ਪਰ UFO ਅਸਲ ਦੇ ਵਿੱਚ ਉਹ ਸਾਰਾ ਜਿਹੜਾ ਕੰਟਰੋਲ ਕੀਤਾ ਪੈਂਟਾਗਨ ਕੰਟਰੋਲ ਕਰ ਰਿਹਾ। ਠੀਕ ਹੈ, ਉਹਦੇ ਵਿੱਚ ਇੱਕ ਬ੍ਰਾਂਚ ਹੈਗੀ ਡਾਰਪਾ, ਜਿਹੜੀ ਸਭ ਕੁਝ ਕੰਟਰੋਲ ਕਰਦੀ ਹੈ। ਜਿੰਨਾ ਸਾਡਾ ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਜਿਨ੍ਹਾਂ ਦੇ ਮਾਲਕ ਹੈਗੇ, ਉਹਨਾਂ ਦੇ ਤਿਆਰ ਕੀਤੇ ਨਮੂਨੇ। ਅਸਲ ਵਿੱਚ ਜਿਹੜੀ ਟੈਕਨੋਲੋਜੀ ਤਿਆਰ ਕੀਤੀ ਉਹ ਡਾਰਪਾ ਨੇ ਕੀਤੀ, ਇਹ ਸਾਰੇ ਪਪਟ ਹੈਗੇ ਪੈਂਟਾਗਨ। ਇਸ ਕਰਕੇ ਉਹ ਸਾਰਾ ਗੂਗਲ ਕਲਾਊਡ ਵਗੈਰਾ, ਇਹ ਕਲਾਊਡ ਕੰਪਿਊਟਿੰਗ ਇਸੇ ਕਰਕੇ ਇੰਟਰੋਡਿਊਸ ਹੋਈ ਹੈ। ਜਿੰਨੇ ਵੀ ਸੋਰਸ ਵਗੈਰਾ ਹੋਣਗੇ ਸਾਰੇ ਤੁਹਾਡੇ ਸਾਰੇ ਮੋਨੀਟਰਡ ਹੋਣਗੇ ਤੇ ਜੋ ਉਹ ਕਹਿਣਗੇ ਉਹੀ ਤੁਹਾਡਾ ਦਿਮਾਗ ਸੋਚੇਗਾ।
ਅੱਛਾ ਸਰ, ਇੱਕ ਤਸਵੀਰ ਆਈ ਸੀਗੀ ਜਿੱਥੇ ਇੱਕ UFO ਧਰਤੀ ਤੇ ਪਿਆ ਹੁੰਦਾ, ਸਾਇੰਟਿਸਟ ਜਾਂ ਉਹਦੇ ਲਾਗੇ ਜਾ ਕੇ ਡਾਕਟਰਸ ਦੀ ਗੱਲ ਕਰ ਲਈਏ, ਜੋ ਵੀ ਉੱਥੇ ਫੋਰੈਂਸਿਕ ਟੀਮ ਪਹੁੰਚਦੀ, ਉਹਦੀ ਜਾਂਚ ਕਰਦੀ ਹੁੰਦੀ ਹੈ ਤੇ ਲਾਗੇ ਏਰੀਆ ਰਿਸਟ੍ਰਿਕਟਡ ਕੀਤਾ ਹੁੰਦਾ ਕਿ ਆਮ ਲੋਕ ਆ ਕੇ ਉਹਨੂੰ ਟੱਚ ਨਾ ਕਰੇ। ਉਹ ਅਸਲ ਦੇ ਵਿੱਚ ਡਿੱਗਾ ਜਾਂ ਉੱਥੇ ਰੱਖਿਆ ਗਿਆ?
ਹਲੇ ਜੋ ਡਿਸਕਲੋਜ਼ਰ ਸਾਹਮਣੇ ਆਏ ਆ, ਇਹ ਤੇ ਕਹਿ ਰਹੇ ਆ ਕਿ ਵੀ ਪੈਂਟਾਗਨ ਵਾਲੇ ਇਹਨੂੰ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਵੀ ਇਹ UFO ਆਇਆ ਕਿੱਥੋਂ ਆ। ਪਰ ਜੋ ਮੇਨ ਏਜੰਡਾ ਇਹਦੇ ਪਿੱਛੇ ਹੈਗਾ, UFO attack ਦੇ ਪਿੱਛੇ ਹੋਗਾ ਆਪਰੇਸ਼ਨ ਬਲੂ ਬੀਮ।
ਮੈਂ ਤੁਹਾਡੀ ਇਹ ਗੱਲ ਸੁਣ ਕੇ ਹੈਰਾਨ ਆ ਕਿ UFO aliens ਨੂੰ ਕਿੱਥੋਂ ਤੱਕ ਲੈ ਕੇ ਜਾਇਆ ਜਾ ਰਿਹਾ ਹੈ ਕਿ ਇੱਕ ਧਰਮ ਵਰਲਡ ਦੇ ਵਿੱਚ ਚੱਲੇਗਾ।
ਦਾਅਵਾ ਕਰਦੇ ਹੋਏ ਚੀਜ਼ਾਂ ਸਾਰੀਆਂ ਤਿਆਰ ਹੋ ਚੁੱਕੀਆਂ ਹੋਈਆਂ ਪਿੱਛੇ। ਜੇਕਰ ਅਸੀਂ ਇਸ ਚੀਜ਼ਾਂ ਤੋਂ ਬਚਣਾ ਚਾਹੁੰਦੇ ਹਾਂ, ਕਿਉਂਕਿ ਅੱਜ ਵੀ ਤੁਹਾਨੂੰ ਇੰਟਰਵਿਊ ਦੇਖ ਕੇ ਲੋਕ ਕਹਿਣਗੇ ਕਿ ਇਹ ਤਾਂ ਉਤਰਾ ਹੀ ਗੱਲਾਂ ਕਰੀ ਜਾਂਦੇ ਆ, ਸੋ ਕੁਝ ਕੁ ਐਸੇ ਨਾਮ, ਕੁਝ ਕੁ ਐਸੇ ਡਾਕੂਮੈਂਟਰੀਜ਼, ਐਸੀ ਚੀਜ਼ਾਂ ਰਿਸਰਚ ਕਰ ਸਕੀਏ ਜਿੱਥੇ ਉਹ ਆਮ ਲੋਕਾਂ ਨੂੰ ਦੱਸ ਦਿਓ ਤਾਂ ਜੋ ਲੋਕ ਪੜ੍ਹ ਕੇ ਇਹ ਚੀਜ਼ ਤਾਂ ਸਮਝ ਸਕਣ ਕਿ ਇਹ ਸੱਚ ਦੇ ਵਿੱਚ ਹੈਗਾ।
ਗੂਗਲ ਤੋਂ ਛੱਡ ਕੇ ਬਾਕੀ ਕਿਸੇ ਸਰਚ ਇੰਜਨ ਤੋਂ ਸਰਚ ਕਰ ਸਕਦੇ ਹੋ ਉਹਨਾਂ ਚੀਜ਼ਾਂ ਬਾਰੇ। ਜਿਹੜੀ ਤੇ ਮੇਨ ਸਟ੍ਰੀਮ ਆਰਟੀਕਲਸ ਹੈਗੇ ਨੇ, ਜਿਵੇਂ CNN, BBC ਵਗੈਰਾ ਹੋ ਗਏ, ਇਹਨਾਂ ਨੇ ਤੇ ਕਹਿ ਦੇਣਾ ਵੀ ਇਹ ਫੇਕ ਸਟੋਰੀ ਹੈ, ਬਟ ਆਲਟਰਨੇਟਿਵ ਮੀਡੀਆ ਜਿਹੜਾ ਹੈਗਾ।
ਕਿ ਸੱਚ ਦੇ ਵਿੱਚ UFO aliens ਇਸ ਧਰਤੀ ਤੇ ਉਤਰ ਚੁੱਕੇ ਆ? ਕਿਉਂਕਿ ਸੋਸ਼ਲ ਮੀਡੀਆ ਤੇ ਜਿੰਨਾ ਕੁ ਅਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਕਿ UFO ਅਸਮਾਨ ਦੇ ਵਿੱਚ ਦਿਖਦਾ ਹੈ, ਅਚਾਨਕ ਗਾਇਬ ਹੋ ਜਾਂਦਾ, ਤੇ ਅਸੀਂ ਉਸ ਨੂੰ ਇੱਕ UFO ਦਾ ਨਾਮ ਦੇ ਦਿੰਦੇ ਹਾਂ, ਜੋ ਇੱਕ ਚੀਜ਼ ਅਸਮਾਨ ਦੇ ਵਿੱਚ ਦਿਖਦੀ ਹੈ ਤੇ ਅਚਾਨਕ ਗਾਇਬ ਹੋ ਜਾਂਦੀ ਹੈ। ਇਸ ਤੋਂ ਇਲਾਵਾ ਗੱਲ ਕਰੀਏ, ਕੁਝ ਤਸਵੀਰਾਂ ਐਸੀਆਂ ਵੀ ਆਈਆਂ ਜਿੱਥੇ ਏਲੀਅਨਸ ਧਰਤੀ ਤੇ ਉਤਰੇ ਆ ਤੇ ਇੱਕ ਕੱਚ ਦੀਆਂ ਕੋਲਡ ਡਰਿੰਕ ਵਰਗੀਆਂ ਬੋਤਲਾਂ ਜਿਨ੍ਹਾਂ ਉੱਤੇ ਏਲੀਅਨਸ ਦੇ ਸਟਿੱਕਰ ਲੱਗੇ ਹੋਏ ਆ ਤੇ ਨਾਲ ਉਹਨਾਂ ਦੀ ਲੈਂਗੁਏਜ ਦੇ ਵਿੱਚ ਉੱਤੇ ਕੁਝ ਲਿਖਿਆ ਹੋਇਆ। ਕੀ ਇਹ ਸਾਡੇ ਲਈ ਹਾਨੀਕਾਰਕ ਹੈ ਜਾਂ ਇੱਕ ਸਿਰਫ ਐਸੀ ਤਸਵੀਰ ਬਣਾ ਕੇ ਪਿੱਛੇ ਕੋਈ ਹੋਰ ਏਜੰਡਾ ਚੱਲ ਰਿਹਾ? ਇਸ ਸਾਰੇ ਬਾਰੇ ਜਾਣਕਾਰੀ ਲਵਾਂਗੇ। ਸਾਡੇ ਨਾਲ Reseacher ਤਰੁਣ ਜੀ ਮੌਜੂਦ ਨੇ। ਤਰੁਣ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you.
Sir, ਕੀ ਲੱਗਦਾ ਹੈ, ਜੋ ਏਲੀਅਨਸ UFO ਦੀ ਗੱਲ ਕਰੀਏ, ਚਰਚਾ ਇੰਨੀ ਕੁ ਬਣੀ ਹੋਈ ਹੈ, ਦੁਨੀਆ ਸਾਰੇ ਮੁੱਦੇ ਪਿੱਛੇ ਛੱਡ ਕੇ ਇਸ ਵੱਲ ਜਾਣਨਾ ਚਾਹ ਰਹੀ ਹੈ ਕਿ UFO aliens ਹੈ ਕੀ ਹੈ ਹੁਣ?
UFO ਨੂੰ ਪਹਿਲੇ ਤੇ ਇੱਕ ਕਨਸਪੀਰੇਸੀ ਥਿਊਰੀ ਕਿਹਾ ਗਿਆ ਵਾ। ਜਿੱਦਾਂ ਲੋਕੀ ਕਈ ਕਈ ਵਾਰੀ ਆਪਾਂ Alien ਦੀ ਗੱਲ ਕਰਦੇ ਸੀ ਤੇ ਉਦੋਂ ਕਹਿੰਦੇ ਸੀ ਵੀ ਇਹ ਤੇ ਬੰਦਾ ਪਾਗਲ ਹੈਗਾ, ਜਿਹਦਾ ਦਿਮਾਗ ਨਹੀਂ ਹੈਗਾ। ਪਰ ਕੋਈ ਮਿਲ ਗਿਆ ਫਿਲਮ ਬਣੀ 2005 ਦੇ ਵਿੱਚ, ਉਹ ਐਵੇਂ ਤੇ ਨਹੀਂ ਬਣ ਗਈ। ਕੋਈ ਨਾ ਕੋਈ ਚੀਜ਼ ਤੇ ਹੈਗੀ ਨਾ ਉਹਦੇ ਪਿੱਛੇ, ਆਈਡੀਆ ਹੈਗਾ ਸੀ। ਐਵੇਂ ਥੋੜ੍ਹੀ ਕੋਈ ਮੂੰਹ ਚੁੱਕ ਕੇ ਕਹਿੰਦਾ ਵੀ Alien ਇੱਦਾਂ ਸ਼ਕਲਾਂ ਬਣਾ ਦੋ ਤੇ ਕੋਈ ਨਹੀਂ, ਇੱਦਾਂ UFO ਉਤਰੇਗਾ, ਉਹ 'ਚੋਂ ਬੰਦਾ ਆਏਗਾ ਜੀ, ਇੱਦਾਂ ਉਹ ਗੱਲਬਾਤ ਕਰੇਗਾ। ਤੇ ਉਹ ਚੀਜ਼ ਹੈਗੀ ਆ, ਡਿਸਕਲੋਜ਼ਰ ਹੁਣ ਹੋਣੇ ਸਟਾਰਟ ਹੋਏ ਆ ਅਮਰੀਕਾ ਦੇ ਵਿੱਚ ਖਾਸ ਕਰ। ਅੱਜ ਕੱਲ੍ਹ ਰੋਜ਼ ਹੀ ਸਾਈਟਿੰਗਸ ਹੋ ਰਹੀਆਂ UFO ਦੀਆਂ। ਬਟ UFO ਅਸਲ ਦੇ ਵਿੱਚ ਉਹ ਸਾਰਾ ਜਿਹੜਾ ਕੰਟਰੋਲ ਕੀਤਾ, ਪੈਂਟਾਗਨ ਕੰਟਰੋਲ ਕਰ ਰਹੀ ਹੈ। ਉਹ ਜਾਣ ਬੁੱਝ ਕੇ ਇੱਕ ਹੋਲੋਗ੍ਰਾਮ ਬਣਾਇਆ ਜਾਂਦਾ। ਹੁਣ ਉਹ ਉੱਥੋਂ ਦੀ ਸਰਕਾਰਾਂ ਤੁਹਾਨੂੰ ਪਤਾ ਇੰਨੀਆਂ ਐਡਵਾਂਸ ਹੈਗੀਆਂ, ਉਹ ਤੇ ਮਿੰਟ 'ਚ ਪਤਾ ਲਾ ਲੈਂਦੀ ਵੀ ਕਿਹੜਾ ਜਹਾਜ਼ ਕਿੱਥੋਂ ਉਤਰਿਆ ਤੇ ਕਿੱਥੋਂ ਆਇਆ। ਜੀ। ਤੇ ਉਹ ਇੰਨੀਆਂ ਨਾ ਕਾਮਯਾਬ ਥੋੜ੍ਹੀ ਹੈਗੀਆਂ ਵੀ UFO trace ਨਹੀਂ ਕਰ ਸਕਦੀਆਂ।
ਅੱਛਾ ਸਰ, ਪੈਂਟਾਗਨ ਦਾ ਤੁਸੀਂ ਨਾਮ ਲਿੱਤਾ, ਪੈਂਟਾਗਨ ਹੈ ਕੀ ਹੈ? ਕਿਉਂਕਿ ਆਮ ਭਾਸ਼ਾ ਦੇ ਵਿੱਚ ਜੇਕਰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਮੁਸ਼ਕਿਲ ਹੋ ਸਕਦੀ ਹੈ ਸਾਨੂੰ ਇਹ ਤਾਂ।
ਪੈਂਟਾਗਨ ਕੀ ਇੱਕ ਬਿਲਡਿੰਗ ਦਾ ਨਾਮ ਹੈਗਾ, ਵਰਜੀਨੀਆ ਦੇ ਵਿੱਚ ਲੋਕੇਟਡ ਹੈਗੀ ਆ ਇਹ। ਇਹ US ਦਾ ਹੈੱਡਕੁਆਰਟਰ ਹੈਗਾ ਡਿਪਾਰਟਮੈਂਟ ਆਫ ਡਿਫੈਂਸ ਦਾ। ਉਹਦੇ ਵਿੱਚ ਵੱਖਰੀ ਵੱਖਰੀ ਸਰਕਾਰ ਦੀਆਂ ਬ੍ਰਾਂਚਾਂ ਕੰਮ ਕਰਦੀਆਂ, ਜਿਵੇਂ ਡਿਪਾਰਟਮੈਂਟ ਆਫ ਜਸਟਿਸ ਆ, ਠੀਕ ਹੈ, ਉਹਦੇ ਵਿੱਚ ਇੱਕ ਬ੍ਰਾਂਚ ਹੈਗੀ ਡਾਰਪਾ, ਜਿਹੜੀ ਸਭ ਕੁਝ ਕੰਟਰੋਲ ਕਰਦੀ ਆ। ਜਿੰਨਾ ਸਾਡਾ ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਇਹ ਜਿਨ੍ਹਾਂ ਦੇ ਮਾਲਕ ਹੈਗੇ ਆ, ਉਹਨਾਂ ਦੇ ਤਿਆਰ ਕੀਤੇ ਨਮੂਨੇ ਹੈਗੇ ਆ। ਅਸਲ ਵਿੱਚ ਜਿਹੜੀ ਟੈਕਨੋਲੋਜੀ ਤਿਆਰ ਕੀਤੀ, ਉਹ ਡਾਰਪਾ ਨੇ ਕੀਤੀ ਹੈ। ਇਹ ਸਾਰੇ ਪਪਟ ਹੈਗੇ ਨੇ ਪੈਂਟਾਗਨ ਦੇ। ਪੈਂਟਾਗਨ ਜੋ ਕਹਿੰਦਾ ਵਾ, ਉਹੀ ਇਹ ਕਰਦੇ ਆ।
ਜਿਵੇਂ ਕਹਿ ਸਕਦੇ ਹਾਂ ਖੂਫੀਆ ਏਜੰਸੀਆਂ ਸਾਰਾ ਕੁਝ ਕਰਦੀਆਂ, ਅੱਗੇ ਇੱਕ ਬੰਦਾ ਰੱਖ ਦਿੰਦੀਆਂ ਕਿ ਇਹ ਸਾਰਾ ਕੰਟਰੋਲ ਇਹ ਕਰ ਰਿਹਾ।
ਹਾਂਜੀ, ਮਤਲਬ ਜਿੱਦਾਂ ਤੁਸੀਂ ਕਹਿ ਸਕਦੇ ਹੋ ਪੰਜਾਬੀ 'ਚ ਇੱਕ ਵਰਡ ਨਵਾਂ ਯੂਜ਼ ਹੁੰਦਾ ਡੀਪ ਸਟੇਟ। ਇਹ ਉਹੀ ਡੀਪ ਸਟੇਟ ਹੀ ਆ ਪੈਂਟਾਗਨ। ਡੀਪ ਸਟੇਟ ਵਾਂਗੂ ਕੰਮ ਕਰਦੀ ਆ। ਇਹਦੇ ਵਿੱਚ ਸਾਰੇ ਉਹੀ ਬੰਦੇ ਹੈਗੇ ਨੇ ਜਿਹੜੇ ਕਿ ਸਰਕਾਰਾਂ ਨੂੰ ਚਲਾਉਂਦੇ ਨੇ, ਤੇ ਜਿੰਨੀ ਵੀ ਸਰਕਾਰ ਹੋ ਗਈ, ਉਹ ਇਹੀ ਚਲਾਉਂਦੇ ਨੇ ਸਾਰੀਆਂ।
ਸਰਕਾਰ ਨੂੰ ਚਲਾਉਣਾ ਮਤਲਬ ਫੰਡਿੰਗ ਆਉਂਦੀ ਹੈ?
ਫੰਡਿੰਗ ਜੋ ਵੀ ਡਾਇਰੈਕਸ਼ਨ ਵੀ ਦੇਣੀ ਹੁੰਦੀ, ਸਾਰੇ ਇਹੀ ਦਿੰਦੇ। ਜਿਹੜੇ ਕਾਨੂੰਨ ਬਣਦੇ ਇਹਨਾਂ ਦੀ ਸਹਿਮਤੀ ਤੋਂ ਬਣਦੇ ਨਹੀਂ। ਇੱਕ ਬੜੀ ਵਧੀਆ ਡਾਕੂਮੈਂਟਰੀ ਹੈਗੀ ਆ, ਤੁਸੀਂ ਜੇ ਵੇਖੋਗੇ ਤੇ ਉਹ ਹੈਗੀ ਆ ਉਹਦੇ ਨਾਲ NSA ਦੇ ਰਿਲੇਟਡ, ਪ੍ਰਿਜ਼ਮ ਪ੍ਰੋਗਰਾਮ, ਜਿਹਦੇ ਵਿੱਚ ਖੁਲਾਸਾ ਕੀਤਾ। ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਜਿਹੜੀ ਸਰਕਾਰ ਦੀ ਬਿਊਰੋਕ੍ਰੇਸੀ ਹੈਗੀ ਆ, ਉਹ ਛੋਟੇ ਮਤਲਬ ਜਿਹੜੇ ਬਿਊਰੋਕਰੈਟਸ ਹੈਗੇ ਉਹ ਚਲਾਉਂਦੇ ਨੇ, ਤੇ ਉਹ ਸਾਰਾ ਕੁਛ ਹੀ ਮਤਲਬ ਇਹ ਕੰਟਰੋਲ ਕਰਦੇ ਨੇ, ਜਿੰਨੀ ਵੀ ਫੰਡਿੰਗ ਫੁੰਡਿੰਗ ਹੋਣੀ ਆ, ਕਿਹੜੇ ਬੰਦੇ ਨੂੰ ਲਿਆਉਣਾ ਵਾ ਅੱਗੇ, ਕਿਹੜੇ ਬੰਦੇ ਨੂੰ ਨਹੀਂ ਲਿਆਉਣਾ। ਈਵਨ ਇੱਕ ਮੈਂ ਬੁੱਕ ਵੀ ਪੜ੍ਹੀ ਸਾਈਬਰ ਸਿਕਿਉਰਿਟੀ ਦੀ, ਉਹਦੇ ਵਿੱਚ ਦੱਸਿਆ ਕਿ ਅਮਰੀਕਾ ਦੇ ਵਿੱਚ 20-25 ਸਾਲ ਪਹਿਲਾਂ ਹੀ ਪਤਾ ਹੁੰਦਾ ਕਿ ਵੀ ਆਉਣ ਵਾਲਾ ਫਿਊਚਰ ਪ੍ਰਧਾਨ ਮੰਤਰੀ ਕਿਹੜੇ ਦੇਸ਼ ਦਾ ਕਿਹੜਾ ਬੰਦਾ ਹੋਊਗਾ। ਅੱਛਾ। ਇੱਥੋਂ ਤੱਕ ਮਤਲਬ ਲੋਕੀ ਉਹ ਪ੍ਰੈਡਿਕਟ ਕਰ ਲੈਂਦੇ ਨੇ ਬਿਹੇਵੀਅਰ ਤੋਂ ਸਾਡੇ। ਤੇ ਆਉਣ ਵਾਲੇ ਜੇ ਮੰਨ ਲਓ ਹੁਣ ਅਗਲੇ 5-10 ਸਾਲ ਨੂੰ ਕਿਹੜਾ ਪੰਜਾਬ ਦੇ ਵਿੱਚ ਕਿਹੜਾ ਮੁੱਖ ਮੰਤਰੀ ਲੱਗੇਗਾ, ਉਹਨਾਂ ਨੇ ਪਹਿਲੇ ਡਿਸਾਈਡ ਕੀਤਾ, ਉਹੀ ਬੰਦਾ ਤੁਹਾਡੇ ਸਾਹਮਣੇ ਆਏਗਾ, ਉਹਦੀ ਉਹ ਹਵਾ ਕ੍ਰੀਏਟ ਕਰਨਗੇ।
ਮਤਲਬ ਇੰਡੀਆ ਨੂੰ ਵੀ ਉਹੀ ਰੂਲ ਕਰ ਰਹੇ ਆ ਸਾਰੇ?
ਹਾਂਜੀ, ਇੰਡੀਆ ਨੂੰ ਵੀ। ਈਵਨ ਕਿ ਸਾਡੇ ਜਿਹੜੇ ਫੋਨ ਫੂਨ ਹੈਕ ਹੋ ਜਾਂਦੇ ਆ ਪ੍ਰਧਾਨ ਮੰਤਰੀਆਂ ਦੇ, ਆ ਪਿੱਛੇ ਮੋਦੀ ਸਾਹਿਬ ਨੇ ਆਉਣਾ ਸੀ 2019, ਉਹਨਾਂ ਫੋਨ ਹੈਕ ਹੋ ਚੁੱਕਾ ਸੀ ਪਹਿਲੇ। ਉਹਨਾਂ ਨੂੰ ਪਹਿਲੇ ਹੀ ਪਤਾ ਸੀ ਕਿ ਵੀ ਇਹ ਪ੍ਰਧਾਨ ਮੰਤਰੀ ਬਣਨਾ। ਹੁਣ ਵੇਖ ਲਓ ਟਰੰਪ ਦੇ ਵਿੱਚ, ਨਹੀਂ ਤੇ ਬਾਈਡਨ ਵੀ ਬਣ ਸਕਦਾ ਸੀ ਕੱਲ੍ਹ ਨੂੰ। ਹਲੇ 4 ਸਾਲ ਹੀ ਹੋਏ, 4-4 ਸਾਲ ਕੱਢਦੇ ਆ ਨਾ। ਓਬਾਮਾ ਨੇ 8 ਸਾਲ ਕੱਟੇ ਆ, ਬੁਸ਼ ਨੇ 8 ਸਾਲ ਕੱਟੇ ਆ, ਬਾਈਡਨ ਦੇ ਕਿਉਂ 4 ਸਾਲ ਹੋਏ? ਬਾਈਡਨ ਨੂੰ ਵੀ ਉਹੀ ਕੰਟਰੋਲ ਕਰਦੇ ਸੀ ਓਬਾਮਾ। ਓਬਾਮਾ ਦੀ ਹੈਗੀ ਸਾਰੀ ਸਰਪ੍ਰਸਤੀ, ਕਿਉਂਕਿ ਬਾਈਡਨ ਨੂੰ ਤੇ ਆਪ ਕਦੀ ਪੌੜੀਆਂ ਤੋਂ ਡਿੱਗ ਪੈਂਦਾ, ਕਦੀ ਕੁਛ ਹੋ ਜਾਂਦਾ। ਇਸ ਕਰਕੇ ਉਹ ਸਾਰਾ ਉਹੀ ਕੰਟਰੋਲ ਕਰ ਰਹੇ ਪੈਂਟਾਗਨ।
ਸਰ, ਕੁਝ ਸਮਾਂ ਪਹਿਲੇ ਇੱਕ ਸਾਡੇ ਸੈੱਲ ਫੋਨ ਦੇ ਉੱਤੇ ਇੱਕ ਮੈਸੇਜ ਆਉਂਦਾ ਹੈ, ਵਾਈਬ੍ਰੇਸ਼ਨ ਹੁੰਦੀ ਹੈ, ਇੱਕ ਨੋਟੀਫਿਕੇਸ਼ਨ ਆਉਂਦਾ SMS ਦੇ ਨਾਮ ਤੇ, ਤੇ 10 ਕੁ ਸੈਕਿੰਡ ਚੱਲਦਾ, ਟਾਈਮਰ ਬੰਦ ਹੋ ਜਾਂਦਾ ਹੈ, ਅਲਰਟ ਦਿੰਦਾ ਹੈ। ਕੀ ਉਸ ਦੇ ਨਾਲ ਕੁਝ ਜੋੜ ਹੈਗਾ ਇਸ ਦਾ, UFO ਦਾ?
ਹਾਂਜੀ, ਇਹ ਅਲਰਟ ਇਸੇ ਕਰਕੇ ਤੁਹਾਨੂੰ ਦੇ ਰਿਹਾ ਕਿ ਆਉਣ ਵਾਲੇ ਟਾਈਮ ਤੇ UFO ਦਾ ਅਟੈਕ ਹੋਊਗਾ, ਨਕਲੀ UFO ਦਾ ਅਟੈਕ ਹੋਊਗਾ, ਸੌਰੀ, UFO ਦਾ ਅਟੈਕ ਨਹੀਂ, ਨਕਲੀ UFO ਦਾ ਅਟੈਕ ਹੋਊਗਾ ਜਿਹੜਾ, ਉਹਦੇ ਨਾਲ ਤੁਹਾਨੂੰ ਅਲਰਟ ਕਰ ਦਿੱਤਾ ਜਾਏਗਾ। ਪਰ ਅੱਜ ਹੀ ਤਾਜ਼ਾ ਤਾਜ਼ਾ ਲਖਨਊ ਦੇ ਵਿੱਚ ਅਰਥਕੁਏਕ ਆਇਆ, ਉਹਦਾ ਤੇ ਕੋਈ ਅਲਰਟ ਆਇਆ ਨਹੀਂ ਕਿਸੇ ਨੂੰ। ਇਹ ਤਾਂ ਕਹਿੰਦੇ ਲਖਨਊ ਜੀ ਅਰਥਕੁਏਕ ਆ ਰਿਹਾ, ਕੋਈ ਟੈਕਨੋਲੋਜੀ ਹੈਗੀ ਆ ਜੇ ਇੰਨੀ ਤਗੜੀ ਦੁਨੀਆ ਕੋਲ ਜਾਂ ਇੰਡੀਆ ਕੋਲ ਹੈਗੀ ਆ, ਤਾਂ ਪਹਿਲੇ ਕਿਉਂ ਨਹੀਂ ਅਲਰਟ ਕੀਤਾ ਲੋਕਾਂ ਨੂੰ? ਕਹਿੰਦੇ ਲਖਨਊ ਖਾਲੀ ਕਰ ਦਿਓ ਜੀ, ਲਖਨਊ ਤੇ ਤਬਾਹੀ ਹੋ ਸਕਦੀ ਆ। ਇਹ ਸਾਰੀ ਮਤਲਬ ਪਲੈਨਿੰਗ ਹੈਗੀ ਹੈ ਪੂਰੀ। ਇਸ ਕਰਕੇ ਉਹ ਕੀ ਕਹਿੰਦੇ ਅਲਰਟ ਉਸੇ ਚੀਜ਼ ਦਾ ਕਰਦੇ ਆ ਜਿਹੜਾ ਚੀਜ਼ ਉਹਨਾਂ ਨੂੰ ਪਤਾ ਹੁੰਦੀ। ਨਾ ਪਤਾ ਹੋਣ ਦੀ ਜਿਹੜੀ ਚੀਜ਼ਾਂ ਦੀ ਬਿਮਾਰੀ ਹੈਗੀ ਆ, ਇਹਨਾਂ ਨੂੰ ਪਹਿਲੇ ਪਤਾ ਲੱਗ ਗਿਆ ਜੀ ਆਹ ਚੀਜ਼ ਆਣੀ ਆ ਜੀ, ਆਹ ਫੋਰਥ ਵੇਵ ਆ ਗਈ ਜੀ, ਥਰਡ ਵੇਵ ਆ ਗਈ ਜੀ। ਇਹ ਇਹਨਾਂ ਨੂੰ ਸਾਰੀ ਪਲੈਨਡ ਹੁੰਦੀ, ਸਕ੍ਰਿਪਟ ਹੁੰਦੀ ਹੈ। ਹਾਲਾਂਕਿ ਹੁੰਦਾ ਹੈਗਾ ਕੁਛ ਨਹੀਂ ਹੈ ਇਹਦੇ ਵਿੱਚ।
ਅੱਛਾ ਸਰ, ਇੱਕ ਤਸਵੀਰ ਆਈ ਸੀਗੀ ਜਿੱਥੇ ਇੱਕ UFO ਧਰਤੀ ਤੇ ਪਿਆ ਹੁੰਦਾ, ਸਾਇੰਟਿਸਟ ਜਾਂ ਉਹਦੇ ਲਾਗੇ ਜਾ ਕੇ ਡਾਕਟਰਸ ਦੀ ਗੱਲ ਕਰ ਲਈਏ, ਜੋ ਵੀ ਉੱਥੇ ਫੋਰੈਂਸਿਕ ਟੀਮ ਪਹੁੰਚਦੀ ਹੈ, ਉਹਦੀ ਜਾਂਚ ਕਰਦੀ ਹੁੰਦੀ ਹੈ ਤੇ ਲਾਗੇ ਏਰੀਆ ਰਿਸਟ੍ਰਿਕਟਡ ਕੀਤਾ ਹੁੰਦਾ, ਕੋਈ ਆਮ ਲੋਕ ਆ ਕੇ ਉਹਨੂੰ ਟੱਚ ਨਾ ਕਰੇ। ਉਹ ਅਸਲ ਦੇ ਵਿੱਚ ਡਿੱਗਾ ਜਾਂ ਉੱਥੇ ਰੱਖਿਆ ਗਿਆ?
ਉਹਦੇ ਵਿੱਚ ਵੇਖੋ, ਹਲੇ ਜੋ ਡਿਸਕਲੋਜ਼ਰ ਸਾਹਮਣੇ ਆਏ ਆ, ਇਹ ਤੇ ਕਹਿ ਰਹੇ ਆ ਕਿ ਵੀ ਪੈਂਟਾਗਨ ਵਾਲੇ ਇਹਨੂੰ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਵੀ ਇਹ UFO ਆਇਆ ਕਿੱਥੋਂ ਆ, ਠੀਕ ਆ। ਤੇ ਉਹ ਬੰਦੇ ਕੀ ਪਤਾ ਹੁਣ ਨਕਲੀ ਆ ਅਸਲੀ ਆ, ਇਹ ਤਾਂ ਹੁਣ ਜਦੋਂ ਰਿਸਰਚ ਹੋਏਗੀ, ਪ੍ਰੋਪਰ ਡਾਕੂਮੈਂਟਸ ਨਿਕਲਣਗੀਆਂ UFO ਦੀਆਂ, ਜੋ ਕਿ 2 ਸਾਲ ਪਹਿਲੇ ਹਲੇ ਚਾਲੂ ਕੀਤਾ ਉਹਨਾਂ ਨੇ, ਤੇ ਫੇਰ ਹੀ ਪਤਾ ਲੱਗੇਗਾ। ਹਾਲੇ ਤੱਕ ਤੇ ਇਹ ਕਨਸਪੀਰੇਸੀ ਥਿਊਰੀ ਮੰਨੀ ਜਾਂਦੀ ਆ। ਬਟ ਜੋ ਮੇਨ ਏਜੰਡਾ ਇਹਦੇ ਪਿੱਛੇ ਹੈਗਾ, UFO attack ਦੇ ਪਿੱਛੇ ਹੋਗਾ Operation Blue Beam, Project Blue Beam ਜਿਹਨੂੰ ਕਹਿ ਦਿੰਦੇ ਆ। ਉਹਦੇ ਨਾਲ ਕੀ ਹੈ ਕਿ ਆਕਾਸ਼ ਦੇ ਵਿੱਚ ਤਸਵੀਰ ਬਣਾਉਣਗੇ ਕਿ ਹਾਂਜੀ UFO ਦਾ ਅਟੈਕ ਹੋ ਗਿਆ ਵਾ, ਹੁਣ ਇਹ ਤੁਹਾਡਾ ਫਲਾਣਾ ਮਸੀਹਾ ਆ ਗਿਆ ਜੀ, ਇਹ ਤੁਹਾਨੂੰ ਬਚਾਊਗਾ। ਤੇ ਉਹਦੇ ਨਾਲ ਹੀ ਫਿਰ ਉਹ ਕਹਿਣਗੇ ਵੀ ਜੀ ਹਾਂਜੀ ਇਹਨੂੰ ਹੀ ਮੰਨਣਾ ਚਾਹੀਦਾ ਕਿਉਂਕਿ ਇਹੀ ਰੱਬ ਹੈਗਾ ਇਸ ਵੇਲੇ।
ਮਤਲਬ ਏਜੰਡਾ ਇਹ ਚੱਲ ਰਿਹਾ ਕਿ ਸਾਰਾ ਕੁਝ ਘੁਮਾ ਕੇ ਦੁਨੀਆ ਦੇ ਵਿੱਚ ਇੱਕ ਧਰਮ ਬਣਾਇਆ ਜਾਏਗਾ।
ਹਾਂਜੀ, ਇੱਕ ਧਰਮ ਬਣਾਇਆ ਜਾਏਗਾ, ਵਨ ਵਰਲਡ ਗਵਰਨਮੈਂਟ ਜਿਹਨੂੰ ਕਹਿੰਦੇ ਆ, ਵਨ ਰਿਲੀਜਨ ਹੋਊਗਾ, ਵਨ ਵਰਲਡ ਗਵਰਨਮੈਂਟ ਹੋਊਗਾ ਤੇ ਕੈਸ਼ਲੈਸ ਸੁਸਾਇਟੀ ਹੋਊਗੀ ਜਿਹਦੇ ਵਿੱਚ ਇੱਕੋ ਕਰੰਸੀ ਚੱਲੂਗੀ, ਡਿਜੀਟਲ ਕਰੰਸੀ ਜਿਹਨੂੰ ਕਹਿ ਦਿੰਦੇ ਆ ਹਰ ਭਾਸ਼ਾ ਦੇ।
All over world.
ਹਾਂਜੀ, ਆਲ ਓਵਰ ਵਰਲਡ। ਜਿਵੇਂ ਆਪਾਂ ਕਹਿ ਸਕਦੇ ਬਿਟਕੋਇਨ ਚੱਲੂਗਾ, ਤੇ ਬਿਟਕੋਇਨ ਦੇ ਨਾਲ ਹੀ ਤੁਹਾਨੂੰ ਪਤਾ ਇੰਡੀਆ ਦੇ ਵਿੱਚ ਵੀ ਡਿਜੀਟਲ ਰੂਪੀ ਆ ਗਿਆ ਵਾ, ਡਿਜੀਟਲ ਡਾਲਰ ਆ ਚੁੱਕਾ, ਡਿਜੀਟਲ ਯੂਆਨ ਆ ਚੁੱਕਾ, ਡਿਜੀਟਲ ਪਾਉਂਡ ਆ ਚੁੱਕਾ ਵਾ। ਤੇ ਸਾਰਾ ਕੁਝ ਡਿਜੀਟਲ ਹੀ ਕਰੀ ਜਾ ਰਹੇ ਆ। ਮਤਲਬ ਇੱਕੋ ਕਰੰਸੀ ਹੋਈ ਨਾ ਸਾਰੇ ਕਿਤੇ ਡਿਜੀਟਲ, ਤੇ ਉਹ ਪ੍ਰੋਗਰਾਮੇਬਲ ਹੋਊਗੀ। ਥੋੜ੍ਹੀ ਦੇਰ ਬਾਅਦ ਉਹਨੇ ਖਤਮ ਹੋ ਜਾਣਾ, ਜਿੰਨੀ ਕੁ ਸਪੈਂਡ ਕਰ ਲਈ ਠੀਕ ਆ, ਮੁੜ ਕੇ ਨਹੀਂ ਤਾਂ ਵੈਲਿਊ ਜ਼ੀਰੋ। ਨਾਲ ਸਰਕਾਰਾਂ ਨੇ ਕੰਟਰੋਲ ਕਰਨ ਵਾਸਤੇ ਉਹ ਇੱਕ ਪੂਰਾ ਗ੍ਰਿਡ ਬਣਾ ਚੁੱਕੇ ਆ, ਜਿੰਨਾ ਕਿ ਸਾਰੀ ਜਿਹੜੀ ਆਮਦਨ ਹੋਊਗੀ ਕੁਛ ਚੰਦ ਲੋਕਾਂ ਦੇ ਹੱਥਾਂ 'ਚ ਰਹਿ ਜਾਏਗੀ, ਜਿਹੜੇ ਬਾਕੀ ਲੋਕ ਹੀ ਹੋਣਗੇ ਉਹ ਸਰਵੈਂਟ ਬਣ ਜਾਣਗੇ ਉਹਨਾਂ ਦੇ, ਸਰਕਾਰ ਤੋਂ ਡਿਪੈਂਡੈਂਟ ਹੋਣਗੇ।
ਮੈਂ ਤੁਹਾਡੀ ਇਹ ਗੱਲ ਸੁਣ ਕੇ ਹੈਰਾਨ ਆ ਕਿ UFO aliens ਨੂੰ ਕਿੱਥੋਂ ਤੱਕ ਲੈ ਕੇ ਜਾਇਆ ਜਾ ਰਿਹਾ ਹੈ ਕਿ ਇੱਕ ਧਰਮ ਵਰਲਡ ਦੇ ਵਿੱਚ ਚੱਲੇਗਾ, ਇੱਕ ਫਰਿਸ਼ਤਾ ਆਏਗਾ, ਉਸ ਚੀਜ਼ ਨੂੰ ਬਚਾਏਗਾ। ਦੂਸਰੇ ਪਾਸੇ ਤੁਸੀਂ ਇਹ ਆਖ ਰਹੇ ਹੋ ਕਿ ਅਸਮਾਨ ਦੇ ਵਿੱਚ ਇੱਕ ਚੀਜ਼ ਤਸਵੀਰ ਦਿਖਾਈ ਜਾਂਦੀ ਹੈ ਜਿਸ ਨੂੰ ਅਸੀਂ ਹੋਲੋਗ੍ਰਾਮ ਕਹਿ ਦਿੰਦੇ ਹਾਂ। ਜਿਵੇਂ ਕਿ ਆਮ ਭਾਸ਼ਾ ਦੇ ਵਿੱਚ ਜੇਕਰ ਤੁਹਾਨੂੰ ਸਮਝਾਈਏ ਤਾਂ ਜਿਸ ਤਰੀਕੇ ਸਿੱਧੂ ਮੂਸੇਵਾਲੇ ਦਾ ਹੋਲੋਗ੍ਰਾਮ ਤਿਆਰ ਹੋਣਾ ਸੀਗਾ, ਉਸ ਦਾ ਲਾਈਵ ਸਟੇਜ ਸ਼ੋਅ ਕਰਾਇਆ ਜਾਣਾ ਸੀਗਾ, ਹੂਬਹੂ ਉਸ ਦੇ ਵਿੱਚ ਕੁਝ ਵੀ ਨਕਲੀ ਨਹੀਂ ਲੱਗਦਾ, ਐਜ਼ it is ditto ਲੱਗਦੀ ਹੈ ਚੀਜ਼। ਸੋ ਉਸ ਤਰੀਕੇ ਹੋਲੋਗ੍ਰਾਮ ਹੀ ਹੈਗਾ ਕਹਿ ਸਕਦੇ ਹਾਂ?
ਹਾਂ, ਇੱਕ ਹੋਲੋਗ੍ਰਾਮ ਹੀ ਹੈ ਜਿਹੜਾ ਥੋੜ੍ਹੀ ਦੇਰ ਵਾਸਤੇ ਹੁੰਦਾ, ਆਉਂਦਾ ਵਾ, ਫਿਰ ਮੁੜ ਕੇ ਗਾਇਬ ਹੋ ਜਾਂਦਾ। ਕੋਈ ਇਹ ਥੋੜ੍ਹੀ ਹੈ ਕਿ ਵੀ ਇਹਨੂੰ ਕੋਈ ਟਰੇਸ ਨਹੀਂ ਕਰ ਸਕਦਾ। ਇਹਨੂੰ ਟਰੇਸ ਕਰਨ ਵਾਸਤੇ ਏਜੰਸੀਆਂ ਕੋਲ ਸਾਰੇ ਪਾਵਰ ਹੈਗੀ ਆ, ਨਾਸਾ ਹੈਗੀ ਐਡੀ ਤਗੜੀ ਜਿਹੜੀ ਕਿ ਉਹ ਇੰਨਾ ਕੁ ਦੱਸ ਸਕਦੀ ਹੈ ਕਿ ਵੀ ਪ੍ਰਿਥਵੀ ਉੱਤੇ ਜੀ ਆਹ ਗ੍ਰਹਿ 'ਤੇ ਟੱਕਰ ਹੋਣ ਵਾਲੀ ਜੀ, ਆਹ ਚੀਜ਼ ਹੋ ਜਾਏਗੀ ਜੀ, ਜਾਂ ਫਲਾਣੀ ਸੋਲਰ ਬਰਸਟ ਹੋਣ ਡਿਆ ਤੇ ਇਹ ਚੀਜ਼
ਜਿਵੇਂ ਆਖਿਆ ਸੀਗਾ ਕਿ ਦੁਨੀਆ ਵੀ ਤਬਾਹ ਹੋ ਜਾਣੀ।
ਹਾਂ, ਇਹ ਚੀਜ਼ ਨਹੀਂ ਪਤਾ ਲੱਗ ਸਕਦੀ ਉਹਨਾਂ ਨੂੰ ਕਿ ਵੀ ਇਹ ਜਹਾਜ਼ ਆਏ ਕਿੱਥੋਂ ਆ। ਇਹ ਸਾਰਾ ਮਤਲਬ ਪ੍ਰੀ ਪਲੈਨਡ ਹੈਗਾ, ਪਲੈਨਡ ਹੈਗਾ, ਇਹ ਹੁਣ ਹੀ ਐਗਜ਼ੀਕਿਊਟ ਕਰ ਰਹੇ ਆ ਤਾਂ ਕਿ ਉਹ ਆਪਣੇ 2030 ਵਾਲੇ ਏਜੰਡੇ ਤੱਕ ਵਧ ਸਕਣ।
ਇਹ ਪੋਸੀਬਲ ਹੋ ਸਕਦਾ ਕਿ ਪੂਰੇ ਵਰਲਡ ਦੇ ਵਿੱਚ ਇੱਕ ਕਰੰਸੀ ਚੱਲੇ, ਇੱਕ ਧਰਮ ਚੱਲੇਗਾ, ਜਿਸ ਤਰੀਕੇ ਤੁਸੀਂ ਦੱਸ ਰਹੇ ਹੋ, ਇੱਕ ਫਰਿਸ਼ਤਾ ਆ ਕੇ ਬਚਾਏਗਾ ਨਕਲੀ UFO ਨੂੰ, ਕਿਉਂਕਿ ਅਸਲੀ ਤਾਂ ਹੈ ਨਹੀਂ ਇਹ, ਕਿਉਂਕਿ ਅਚਾਨਕ ਜੇਕਰ ਕੋਈ ਅਸਮਾਨ ਦੇ ਵਿੱਚ ਇੱਕ ਚੀਜ਼ ਆਉਂਦੀ ਹੈ ਤਾਂ ਅਚਾਨਕ ਉਸ ਦਾ ਗਾਇਬ ਹੋ ਜਾਣਾ ਇਹ ਆਮ ਗੱਲ ਨਹੀਂ ਹੈ। ਸੋ ਕਿਤੇ ਨਾ ਕਿਤੇ ਇੱਕ ਹੋਲੋਗ੍ਰਾਮ ਹੈ ਜੋ ਜਨਤਾ ਨੂੰ ਦਿਖਾਇਆ ਜਾਂਦਾ ਹੈ। ਜਨਤਾ ਜਦ ਤਸਵੀਰਾਂ ਕੈਦ ਕਰਦੀ ਹੈ ਤਾਂ ਅਚਾਨਕ ਹੀ ਇਹ ਗਾਇਬ ਹੋ ਜਾਂਦਾ ਹੈ। ਉੜਦਾ ਉੜਦਾ ਨਹੀਂ ਗਾਇਬ ਹੁੰਦਾ, ਆਪਣੀ ਪੋਜੀਸ਼ਨ ਤੋਂ ਇੱਕੋ ਦਮ ਹੀ ਗਾਇਬ ਹੋ ਜਾਂਦਾ ਹੈ। ਜਿਸ ਤਰੀਕੇ ਅਸੀਂ ਰਿਮੋਟ ਨਾਲ ਕਹਿ ਲਈਏ ਇੱਕ ਸਿਗਨਲ ਬਦਲ ਦਿੰਦੇ ਹਾਂ, ਟੀਵੀ ਬੰਦ ਕਰ ਦਿੰਦੇ ਹਾਂ, ਉਸ ਤਰੀਕੇ ਚੀਜ਼ ਹੁੰਦੀ ਹੈ। ਸੋ ਸਰ, ਕੀ ਲੱਗਦਾ ਹੈ ਆਮ ਲੋਕ ਕਿਵੇਂ ਸਮਝਣਗੇ ਇਸ ਚੀਜ਼ ਨੂੰ? ਕਿਉਂਕਿ ਆਮ ਲੋਕ ਤਾਂ ਹਾਲੇ ਵੀ ਇਹੀ ਸਮਝਦੇ ਆ ਕਿ ਜੋ ਚੀਜ਼ਾਂ ਹੋ ਰਹੀਆਂ ਸੋਸ਼ਲ ਮੀਡੀਆ ਤੇ ਆਈਆਂ, ਉਹ ਸੱਚ ਹੈ ਜੀ।
ਆਮ ਲੋਕਾਂ ਦੀ ਇੱਕ ਬੜੀ ਤਗੜੀ ਤੇ ਬੇਵਕੂਫੀ ਭਰੀ ਪਰਸੈਪਸ਼ਨ ਹੈਗੀ ਇਸ ਵੇਲੇ ਕਿ ਵੀ ਜਿਹੜੀ ਟੈਕਨੋਲੋਜੀ ਹੈਗੀ, ਆਪਾਂ ਕਟਿੰਗ ਐਜ ਇਸਤੇਮਾਲ ਕਰ ਰਹੇ ਹਾਂ। ਜਿਵੇਂ ਹੁਣ ਨਵੀਂ ਨਵੀਂ ਟੈਕਨੋਲੋਜੀ ਆ ਗਈ, ਜਿਵੇਂ ਤੁਸੀਂ ਟੈਕਸਟ ਹੈਗਾ ਤਾਂ ਤੁਹਾਡੀ ਫੋਟੋ ਬਣ ਜਾਏਗੀ। ਠੀਕ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ। ਇਹ ਬੜੀ ਤਗੜੀ ਪਰਸੈਪਸ਼ਨ ਹੈਗੀ ਆ। ਜਿਹੜੀ ਮੇਨ ਟੈਕਨੋਲੋਜੀ US ਦੇ ਕੋਲ ਹੈਗੀ ਆ, ਉਹ ਇਹ ਤੋਂ ਵੀ ਕਈ ਗੁਣਾ ਜ਼ਿਆਦਾ ਮਤਲਬ ਖਤਰਨਾਕ ਹੈਗੀ ਆ, ਇਹ ਤੋਂ ਵੀ ਕਈ ਗੁਣਾ ਅੱਗੇ ਹੈਗੀ ਆ। ਆਪਾਂ ਜੋ ਯੂਜ਼ ਕਰ ਰਹੇ ਉਹ ਕਟਿੰਗ ਐਜ ਨਹੀਂ ਹੈਗੀ, ਉਹ ਪੁਰਾਣੀ ਟੈਕਨੋਲੋਜੀ ਹੁੰਦੀ ਹੈ। ਪੁਰਾਣੀ ਟੈਕਨੋਲੋਜੀ ਨੂੰ ਸਾਨੂੰ ਦੇ ਦਿੱਤਾ ਜਾਂਦਾ, ਆਪਾਂ ਕਹਿੰਦੇ ਜੀ ਉਹਨੂੰ ਕਟਿੰਗ ਐਜ ਆ। ਹੁਣ ਜਿਹੜੀ ਗੱਲ ਤੁਸੀਂ ਕੀਤੀ ਵੀ ਪੋਸੀਬਲ ਹੈਗਾ ਕਿ ਨਹੀਂ ਹੈਗਾ, ਪੋਸੀਬਲ ਹੈਗਾ, ਸਭ ਕੁਝ ਪੋਸੀਬਲ ਹੈਗਾ। ਇੱਕ ਪੂਰਾ ਇਨਫਰਾਸਟ੍ਰਕਚਰ ਰੈਡੀ ਹੈਗਾ ਆਲਰੇਡੀ ਇਹਦੇ ਲਈ, ਡਿਜੀਟਲ ਕਰੰਸੀ ਲਈ ਇਨਫਰਾਸਟ੍ਰਕਚਰ ਰੈਡੀ ਆ। UFO ਦੀ ਗੇਮ ਕਿੱਦਾਂ ਖੇਲਣੀ ਆ, ਜਿਵੇਂ ਕੋਵਿਡ ਦਾ ਪ੍ਰੀ ਪਲੈਨਡ ਹੈਗਾ, ਉਹਦਾ ਇਹ ਵੀ ਗੇਮ ਪ੍ਰੀ ਪਲੈਨਡ ਹੀ ਹੈਗੀ ਆ।
ਦਾਅਵਾ ਕਰਦੇ ਹੋ ਇਹ ਚੀਜ਼ਾਂ ਸਾਰੀਆਂ ਤਿਆਰ ਹੋ ਚੁੱਕੀਆਂ ਹੋਈਆਂ ਪਿੱਛੇ?
ਹਾਂਜੀ, ਆਲਰੇਡੀ ਤੁਹਾਨੂੰ ਪਤਾ ਜੇ ਆਪਣੀ ਨਕਲੀ ਆਪਣੀ ਵੈਕਸੀਨ ਤਿਆਰ ਹੋ ਸਕਦੀ ਤੇ ਇਹ ਚੀਜ਼ਾਂ ਕਿਉਂ ਨਹੀਂ ਤਿਆਰ ਹੋ ਸਕਦੀਆਂ? ਜਿਹੜੀ ਗੌਰਮੈਂਟ ਕਹਿੰਦੀ ਆ ਜੀ ਕੋਵਿਡ ਆਉਣ ਤੋਂ ਪਹਿਲਾਂ, ਕੋਵਿਡ ਆਇਆ ਤੇ 3-4 ਮਹੀਨੇ 'ਚ ਵੈਕਸੀਨ ਤਿਆਰ ਹੋ ਗਈ, ਤੇ ਇਹ ਕਿਹੜੀ ਖਾਲਾ ਜੀ ਦੀ ਖੇਡ ਹੈ, ਇਹ ਵੀ ਤਿਆਰ ਕੀਤੀ ਹੋਣੀ। ਸੋ ਇਸ ਕਰਕੇ ਸਾਰੀ ਸਕ੍ਰਿਪਟ ਹੁੰਦੀ ਹੈ, ਸਾਰੇ ਇਵੈਂਟਸ ਜਿਹੜੇ ਹੈਗੇ ਇਹਨਾਂ ਨੂੰ ਕੈਲਕੂਲੇਟਡ ਕਰਕੇ ਵੇਖਿਆ ਕਰੋ, ਰੈਂਡਮ ਨਹੀਂ ਹੁੰਦੇ ਇਵੈਂਟਸ।
ਅੱਛਾ ਸਰ, ਤੁਸੀਂ ਇੱਕ ਵੀਡੀਓ ਦੇਖੀ ਹੋਏਗੀ ਜਿੱਥੇ ਇੱਕ Alien ਬੋਲ ਰਿਹਾ ਤੇ ਉਹ ਇੰਗਲਿਸ਼ ਦੇ ਵਿੱਚ ਬੋਲ ਰਿਹਾ।
ਹਾਂਜੀ।
ਤੇ Alien ਸਾਡੀ ਭਾਸ਼ਾ ਕਿਵੇਂ ਜਾਣਦਾ ਹੈ?
ਉਹੀ ਮਖੌਲ ਵਾਲੀ ਗੱਲ ਹੀ ਹੈ ਕਿ ਵੀ Alien ਨੂੰ ਪਹਿਲੀ ਗੱਲ ਤਾਂ ਸਾਡੀ ਭਾਸ਼ਾ ਆਈ ਕਿੱਦਾਂ? ਨਾਲ ਬੋਤਲ ਦੇ ਵਿੱਚ ਤੁਸੀਂ ਕਿਹਾ ਜਿੱਦਾਂ ਸਟਾਰਟਿੰਗ ਦੇ ਇੰਟਰਵਿਊ 'ਚ ਬੋਤਲ ਦੇ ਵਿੱਚ ਲਿਖਿਆ ਹੈ ਕਿ Alien ਨੂੰ ਉਹਨੂੰ ਪਤਾ ਸੀ ਵੀ Alien ਨੂੰ ਕਿ ਵੀ ਇੱਥੋਂ ਦੇ ਲੋਕੀ ਪੰਜਾਬੀ ਜਾਂ ਇੰਗਲਿਸ਼ ਬੋਲਦੇ ਆ, ਕਿ ਉਹਨਾਂ ਨੂੰ ਪਤਾ ਹੈ ਕਿ ਵੀ ਆਪਾਂ ਇਹਨਾਂ ਭਾਸ਼ਾਵਾਂ ਦੇ ਗਿਆਤਾ ਹੈਗੇ? ਕੱਲ੍ਹ ਨੂੰ ਫਰੈਂਚ 'ਚ ਲਿਖ ਦਿੰਦਾ, ਫਿਰ ਕਿੱਦਾਂ ਪਤਾ ਲੱਗਣਾ ਹੈ? ਕੱਲ੍ਹ ਨੂੰ ਕੋਈ ਹੋਰ ਅਰਬੀ ਲਿਪੀ 'ਚ ਲਿਖ ਦਿੰਦਾ, ਫਿਰ ਕਿੱਦਾਂ ਪਤਾ ਲੱਗਣਾ ਹੈ? ਇਹ ਸਾਰੀ ਜਿਹੜੀ ਮੂਵੀ ਵਗੈਰਾ ਬਣਦੀ ਹੈ, ਇਹ ਸਭ ਪ੍ਰੀ ਪਲੈਨਡ ਹੁੰਦੀ ਹੈ। ਕੋਈ ਮਿਲ ਗਿਆ ਆ ਗਈ ਜਾਂ ਹੋਰ ਵੀ ਜਿਹੜੀ ਆ ਤੁਹਾਨੂੰ ਪਿੱਛੇ ਇੱਕ ਬਣੀ ਹੋਈ ਜਿਹਦੇ 'ਚ ਨੀਲੇ ਜਿਹੇ ਸਾਰੇ ਬੰਦੇ ਬਣਾ ਤੇ, ਹੁਣ ਕਹਿੰਦੇ ਗੋਵਿੰਦਾ ਦੀ ਕੋਈ ਫਿਲਮ ਆ ਰਹੀ ਆ। ਇਹ ਸਾਰੀ ਸਕ੍ਰਿਪਟ ਪਹਿਲੇ ਪ੍ਰੀ ਪਲੈਨਡ ਹੈਗੀ, ਸਾਨੂੰ ਪਹਿਲੇ ਦਿਖਾਇਆ ਜਾਂਦਾ, ਫਿਰ ਸਾਨੂੰ ਰੀਅਲ ਵਰਲਡ 'ਚ ਉਹ ਚੀਜ਼ ਹੋਣੀ ਹੁੰਦੀ ਹੈ।
ਸਰ, ਇਹ ਚੀਜ਼ਾਂ ਕਿਤੇ ਨਾ ਕਿਤੇ ਜੁੜਦੀਆਂ, ਕਿਉਂਕਿ ਸਾਡੇ ਮਨ ਦੇ ਵਿੱਚ ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਜੇਕਰ AI ਹੈਗਾ ਤਾਂ ਉਹ ਰੋਬੋਟਸ ਬਣਾ ਦੇਗਾ, ਪਰ ਸਾਡੀਆਂ ਨੌਕਰੀਆਂ ਨਹੀਂ ਖਾ ਸਕਦਾ। ਲੱਗਦਾ ਨਹੀਂ ਕਿਤੇ ਨਾ ਕਿਤੇ ਇਸ ਤਰੀਕੇ ਦੀਆਂ ਟੈਕਨੋਲੋਜੀ ਸਾਨੂੰ ਰੋਬੋਟ ਬਣਾ ਰਹੀ ਹੈ ਖੁਦ ਨੂੰ?
ਦੇਖੋ, ਰੋਬੋਟ ਦੀ ਗੱਲ ਤੁਸੀਂ ਕੀਤੀ ਹੈ ਤੇ ਇਹਦਾ ਮੇਨ ਜਿਹੜਾ ਬੰਦਾ ਹੈਗਾ ਰਿਸਪੌਂਸਿਬਲ ਹੋਗਾ ਇਲੋਨ ਮਸਕ।
Elon Musk.
ਹਾਂ, ਐਲਨ ਮਸਕ ਤੋਂ ਝੂਠਾ ਬੰਦਾ ਕੋਈ ਨਹੀਂ ਹੈਗਾ ਦੁਨੀਆ 'ਚ। ਸਭ ਤੋਂ ਪਹਿਲੇ ਤਾਂ ਉਹਨੇ ਇਹ ਦਾਅਵਾ ਕੀਤਾ ਜੀ AI ਬਹੁਤ ਖਤਰਨਾਕ ਹੈ ਜੀ, ਹਿਊਮੈਨਿਟੀ ਨੂੰ ਖਤਮ ਕਰ ਦੇਗੀ ਜੀ, ਇਹ ਤਾਂ ਹੋਣੀ ਨਹੀਂ ਚਾਹੀਦੀ। ਮਾਰਕ ਜ਼ੁਕਰਬਰਗ ਨਾਲ ਉਹਦੀ ਕਿੰਨੀ ਵਾਰੀ ਫਾਈਟ ਹੋਈ ਇਸ ਟੌਪਿਕ ਉੱਤੇ, ਤੇ ਹੁਣ ਉਹੀ ਬੰਦਾ ਤੁਹਾਡੇ ਦਿਮਾਗ 'ਚ ਚਿੱਪ ਵੀ ਲਾ ਰਿਹਾ, AI ਦੀ ਗੱਡੀਆਂ ਵੀ ਬਣਾ ਰਿਹਾ, ਠੀਕ ਆ। ਤੇ ਉਸ ਤੋਂ ਇਲਾਵਾ ਉਹ ਕੋਲ ਇੱਕ ਗੌਰਮੈਂਟ ਦਾ ਹੁਣ ਡਿਪਾਰਟਮੈਂਟ ਵੀ ਮਿਲ ਗਿਆ, ਜਿਹਦੇ ਵਿੱਚ ਉਹਨੇ ਸਾਰਾ ਕੁਝ AI ਵਗੈਰਾ ਇੰਪਲੀਮੈਂਟ ਕਰੇਗਾ ਤੇ AI ਦੇ ਨਾਲ ਸਾਰੀ ਨੌਕਰੀਆਂ ਨੇ US 'ਚ ਖਤਮ ਕਰ ਦੇਣੀਆਂ।
ਉਹਨੇ ਇੱਕ ਗੱਲ ਆਖੀ ਸੀ ਕਿ ਮੈਂ ਤੁਹਾਡੇ ਦਿਮਾਗਾਂ ਦੇ ਵਿੱਚ AI chip ਭਰਨਾ ਚਾਹੁੰਦਾ ਵਾਂ, ਜਿਹਦੇ ਨਾਲ ਸਾਰਾ ਕੰਟਰੋਲ ਹੋ ਸਕੇ।
ਹਾਂ, ਨਹੀਂ ਬਿਲਕੁਲ, ਉਹ ਤੇ ਪਰਮਿਸ਼ਨ ਲੈਂਦਾ ਪਿਆ US ਦੀ ਗੌਰਮੈਂਟ ਕੋਲ ਕਿ ਮਤਲਬ ਮੈਨੂੰ ਪਰਮਿਸ਼ਨ ਦਿੱਤੀ ਜਾਵੇ ਤਾਂ ਕਿ ਫਿਰ ਸਾਨੂੰ ਪ੍ਰੋਜੈਕਟ ਇੱਦਾਂ ਕਰਨਗੇ ਉਹ ਕਿ ਜੀ ਇੱਦਾਂ ਸਰਵਾਈਕਲ ਠੀਕ ਹੋ ਜਾਏਗੀ ਜੀ, ਤੁਹਾਡੇ ਕੋਲ ਤਕਲੀਫ ਆਣੀ ਹੋਏਗੀ ਤੁਹਾਨੂੰ ਪਹਿਲੇ ਪਤਾ ਲੱਗ ਜਾਏਗਾ, ਹਾਰਟ ਅਟੈਕ ਆਣਾ ਹੋਏਗਾ ਤੁਹਾਨੂੰ ਪਹਿਲੇ ਅਲਰਟ ਆ ਜਾਏਗਾ। ਤਾਂ ਇਹ ਕੋਈ ਅਲਰਟ ਨਹੀਂ ਆਣਾ ਹੈਗਾ, ਇਹ ਲੋਕਾਂ ਨੂੰ ਰੋਬੋਟ ਬਣਾਉਣ ਦੀ ਪ੍ਰਕਿਰਿਆ ਹੈਗੀ ਸਾਰੀ। ਇਹ ਸਾਰੀ ਐਲੋਨ ਮਸਕ ਸਪੇਸ ਐਕਸ ਦੇ ਥਰੂ ਕਰ ਰਿਹਾ, ਆਪਣੀ ਸੈਟੇਲਾਈਟ ਦੇ ਥਰੂ ਬੀਮ ਕਰ ਰਿਹਾ 5G ਨੂੰ, ਤੇ ਉਹ ਇਸੇ ਕਰਕੇ ਪੂਰਾ ਏਜੰਡਾ ਹੀ ਚੱਲ ਰਿਹਾ ਲੋਕਾਂ ਨੂੰ ਮਤਲਬ ਰੋਬੋਟ ਬਣਾਉਣ ਉੱਤੇ।
ਮਤਲਬ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਸਾਨੂੰ ਉਹ ਬਿਮਾਰੀਆਂ ਦੱਸੀਆਂ ਜਾਣਗੀਆਂ ਜੋ ਹਰ ਘਰ ਦੇ ਵਿੱਚ ਆਮ ਤਰੀਕੇ ਤੇ ਹੁੰਦੀਆਂ, ਜਾਂ ਫਿਰ ਹਰ ਘਰ ਦੇ ਵਿੱਚ ਉਹ ਬਿਮਾਰੀ ਤੋਂ ਡਰਿਆ ਜਾਂਦਾ ਹੈ। ਸਾਨੂੰ ਉਹ ਚੀਜ਼ਾਂ ਦੱਸ ਕੇ ਇਹ ਚੀਜ਼ਾਂ ਕਹੀਆਂ ਜਾਣਗੀਆਂ ਕਿ ਇਹ ਚਿੱਪ ਤੁਹਾਡੇ ਵਿੱਚ ਭਰਨੀ ਜ਼ਰੂਰੀ ਹੈ।
ਹਾਂ, ਜਿਵੇਂ ਰੇ ਕੁਰਜ਼ਵੈਲ ਹੈਗਾ, ਉਹ 2009 ਦੇ ਵਿੱਚ ਇੱਕ ਇੰਟਰਵਿਊ 'ਚ ਕਹਿ ਚੁੱਕਾ, ਟਵਿੱਟਰ ਤੇ ਹਲੇ ਵੀ ਅਵੇਲੇਬਲ ਹੈਗੀ ਆ, ਬਟ ਸਾਡੇ ਪੰਜਾਬੀ ਹਲੇ ਇੰਸਟਾਗ੍ਰਾਮਾਂ ਤੇ ਹੀ ਵੜੇ ਆ, ਬਟ ਉਹਨਾਂ ਨੂੰ ਟਵਿੱਟਰ ਤੇ ਜਾਣਾ ਚਾਹੀਦਾ ਇੱਕ ਵਾਰੀ। ਤੇ ਟਵਿੱਟਰ ਦੇ ਵਿੱਚ ਸਾਰੀ ਜਾਣਕਾਰੀ ਤੁਹਾਨੂੰ ਫ੍ਰੀ ਦੇ ਵਿੱਚ ਅਵੇਲੇਬਲ ਹੈਗੀ ਆ। ਤੇ ਉਹਨੇ 2009 ਦੇ ਵਿੱਚ ਹੀ ਕਹਿ ਦਿੱਤਾ ਕਿ ਲੋਕਾਂ ਦੇ ਦਿਮਾਗ ਨੂੰ ਕਲਾਊਡ ਦੇ ਨਾਲ ਕੰਟਰੋਲ ਕੀਤਾ ਜਾਏ, ਤੇ ਇਸ ਕਰਕੇ ਉਹ ਸਾਰਾ ਗੂਗਲ ਕਲਾਊਡ ਵਗੈਰਾ, ਇਹ ਕਲਾਊਡ ਕੰਪਿਊਟਿੰਗ ਇਸੇ ਕਰਕੇ ਇੰਟਰੋਡਿਊਸ ਹੋਈ ਆ। ਜਿੰਨੇ ਵੀ ਥੋਟਸ ਵਗੈਰਾ ਹੋਣਗੇ ਸਾਰੇ ਤੁਹਾਡੇ ਸਾਰੇ ਮੋਨੀਟਰਡ ਹੋਣਗੇ ਤੇ ਜੋ ਉਹ ਕਹਿਣਗੇ ਉਹੀ ਤੁਹਾਡਾ ਦਿਮਾਗ ਸੋਚੇਗਾ। ਇੱਕ ਵਾਰੀ ਤੁਸੀਂ 5G ਦੇ ਥਰੂ ਕਨੈਕਟ ਹੋ ਗਏ, 5G ਦੇ ਟਾਵਰ ਜਿਹੜੇ ਹੈਗੇ ਆ ਜਦੋਂ ਲੱਗਣੇ ਸਟਾਰਟ ਹੋਏ, ਸਾਰੇ ਪੈਂਡੈਮਿਕ 'ਚ ਹੀ ਲੱਗੇ ਆ। ਇਹ ਸਾਰਾ ਇਸੇ ਲਈ ਤਾਂ ਕੰਟਰੋਲ ਸਟਰਕਚਰ ਬਣਿਆ ਵਾ ਤਾਂ ਕਿ ਤੁਹਾਡੇ ਦਿਮਾਗ ਨੂੰ ਕੰਟਰੋਲ ਕੀਤਾ ਜਾਵੇ। ਪਲੱਸ ਤੁਹਾਡੇ ਜਿਹੜੇ ਅੰਮ੍ਰਿਤ ਪਿਆਲੇ ਲੱਗੇ ਨੇ, ਉਹ ਇਸੇ ਕਰਕੇ।
ਵੈਕਸੀਨੇਸ਼ਨ।
ਹਾਂ, ਵੈਕਸੀਨੇਸ਼ਨ ਲੱਗੀ ਹੈ, ਉਹ ਇਸੇ ਕਰਕੇ ਤੇ ਲੱਗੀ ਹੈ ਕਿ ਉਹਦੇ ਥਰੂ ਤੁਹਾਨੂੰ ਕੰਟਰੋਲ ਕੀਤਾ ਜਾਵੇ।
ਅੱਛਾ ਸਰ, ਆਖਰੀ ਸਵਾਲ ਕਰਾਂਗਾ, ਜੇਕਰ ਅਸੀਂ ਇਸ ਚੀਜ਼ਾਂ ਤੋਂ ਬਚਣਾ ਚਾਹੁੰਦੇ ਹਾਂ, ਕਿਉਂਕਿ ਅੱਜ ਵੀ ਤੁਹਾਨੂੰ ਇੰਟਰਵਿਊ ਦੇਖ ਕੇ ਲੋਕ ਕਹਿਣਗੇ ਕਿ ਇਹ ਤਾਂ ਉਤਰਾ ਹੀ ਗੱਲਾਂ ਕਰੀ ਜਾਂਦੇ ਆ, ਸੋ ਕੁਝ ਕੁ ਐਸੇ ਨਾਮ, ਕੁਝ ਕੁ ਐਸੇ ਡਾਕੂਮੈਂਟਰੀਜ਼, ਐਸੀ ਚੀਜ਼ਾਂ ਰਿਸਰਚ ਕਰ ਸਕੀਏ ਜਿੱਥੇ ਉਹ ਆਮ ਲੋਕਾਂ ਨੂੰ ਦੱਸ ਦਿਓ ਤਾਂ ਜੋ ਲੋਕ ਪੜ੍ਹ ਕੇ ਇਹ ਚੀਜ਼ ਤਾਂ ਸਮਝ ਸਕਣ ਕਿ ਇਹ ਸੱਚ ਦੇ ਵਿੱਚ ਹੈਗਾ।
ਹਾਂਜੀ, ਸਭ ਤੋਂ ਵੱਡਾ ਜੋ ਜਿੱਥੋਂ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ ਹੋ ਗਿਆ ਸਰ ਡੇਵਿਡ ਆਈਕ, UK ਦੇ ਵਿੱਚ ਹੈਗੇ, ਉਹਨਾਂ ਦੀ ਵੈਬਸਾਈਟ ਹੈਗੀ davidicke.com, ਉੱਥੋਂ ਤੁਸੀਂ ਚੈੱਕ ਕਰ ਸਕਦੇ ਹੋ, ਇੰਗਲਿਸ਼ ਦੇ ਵਿੱਚ ਵੈਬਸਾਈਟ ਹੈਗੀ ਆ, ਠੀਕ ਹੈ। ਉਹਨਾਂ ਦਾ ਬਿਟਚਿਊਟ ਦਾ ਚੈਨਲ ਹੈਗਾ, ਉੱਥੋਂ ਚੈੱਕ ਕਰ ਸਕਦੇ ਹੋ। ਪੈਂਟਾਗਨ ਦਾ UFO disclosure project ਹੈਗਾ, ਉੱਥੋਂ ਚੈੱਕ ਕਰ ਸਕਦੇ ਹੋ ਸਾਰੀ ਜਾਣਕਾਰੀ। ਪਲੱਸ ਤੁਸੀਂ ਖੁਦ ਗੂਗਲ ਤੋਂ ਛੱਡ ਕੇ ਬਾਕੀ ਕਿਸੇ ਸਰਚ ਇੰਜਨ ਤੋਂ ਸਰਚ ਕਰ ਸਕਦੇ ਹੋ ਉਹਨਾਂ ਚੀਜ਼ਾਂ ਬਾਰੇ। ਜਿਹੜੀ ਤੇ ਮੇਨ ਸਟਰੀਮ ਆਰਟੀਕਲਸ ਹੈਗੇ ਨੇ, ਜਿਵੇਂ CNN, BBC ਵਗੈਰਾ ਹੋ ਗਏ, ਇਹਨਾਂ ਨੇ ਤੇ ਕਹਿ ਦੇਣਾ ਵੀ ਇਹ ਫੇਕ ਸਟੋਰੀ ਹੈਗੀ, ਬਟ ਆਲਟਰਨੇਟਿਵ ਮੀਡੀਆ ਜਿਹੜਾ ਹੈਗਾ, ਜਿਹੜਾ ਕਿ ਬਿਟਚਿਊਟ ਵਗੈਰਾ ਦਾ ਹੈਗਾ, ਇਹਨਾਂ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਸਾਰੀ ਜਾਣਕਾਰੀ ਉਪਲਬਧ ਹੈਗੀ ਆਲਰੇਡੀ।
ਮਤਲਬ ਗੋਦੀ ਮੀਡੀਆ ਨੂੰ ਦੇਖਣਾ ਵੀ ਕਿਤੇ ਨਾ ਕਿਤੇ ਸਾਨੂੰ ਇੱਕ ਪਰਛਾਵੇਂ 'ਚ ਰੱਖ ਰਿਹਾ।
ਨੁਕਸਾਨਦਾਇਕ ਹੈਗਾ ਗੋਦੀ ਮੀਡੀਆ ਨੂੰ ਵੇਖਣਾ। ਮੈਂ ਤਾਂ ਕਹੂੰਗਾ ਇਹਨਾਂ ਦੇ ਚੈਨਲ ਅਨਫੋਲੋ ਕਰੋ ਇਸੇ ਵੇਲੇ ਤੇ ਆਪਣਾ ਆਲਟਰਨੇਟਿਵ ਮੀਡੀਆ ਦੇ ਥਰੂ ਜੋ ਵੀ ਆਪਣੀ ਰਿਸਰਚ ਕਰਨੀ ਕਰੋ ਤਾਂ ਕਿ ਤੁਸੀਂ ਆਪਣਾ ਬਚ ਸਕੇ। ਬਚਣ ਦਾ ਤਰੀਕਾ ਇੱਕੋ ਹੈਗਾ, ਲੋਕੀ ਯੂਨਾਈਟ ਹੋ ਜਾਣ, ਆਪਣੇ ਭੇਦਭਾਵ ਭੁੱਲ ਜਾਣ, ਹਾਂ, ਇਨਸਾਨੀਅਤ ਉੱਤੇ ਵਿਸ਼ਵਾਸ ਕਰਨ ਤੇ ਬਾਕੀ ਜਿੰਨੇ ਵੀ ਇਹ ਪ੍ਰੀ ਪਲੈਨਡ ਹੈਗੇ ਨੇ, ਇਹਨਾਂ ਨੂੰ ਸੋਚ ਸਮਝ ਕੇ ਹੀ ਮਤਲਬ ਐਕਸ਼ਨ ਲੈਣ। ਇਹ ਨਾ ਹੋਵੇ ਕੋਈ ਕੱਲ੍ਹ ਨੂੰ ਕਹਿ ਦੇ ਵੀ ਹਾਂਜੀ ਫਲਾਣੀ ਬਿਮਾਰੀ ਆਈ ਤੇ ਜੀ ਵੈਕਸੀਨ ਲਗਵਾਉਣੀ ਜ਼ਰੂਰੀ ਹੈ ਜੀ, ਫਿਰ ਕਿਤੇ ਉਹ ਕੰਮ ਨਾ ਜੋ ਕੋਵਿਡ 'ਚ ਹੋਇਆ, ਫਿਰ ਬਾਅਦ 'ਚ ਫਿਰ ਨਤੀਜੇ ਆਉਣਗੇ ਜੀ, ਕੰਪਨੀ ਕਬੂਲ ਲਊਗੀ, ਸਰਕਾਰ ਆਪਣਾ ਕਹਿ ਦੂਗੀ ਹਾਂਜੀ ਨਹੀਂ ਜੀ, ਸਾਡਾ ਤਾਂ ਕੋਈ ਹੱਥ ਨਹੀਂ ਹੈਗਾ ਇਹਦੇ ਵਿੱਚ, ਆਪਾਂ ਤਾਂ ਵਾਰਨ ਕੀਤਾ ਸੀ। ਬਾਅਦ 'ਚ ਫਿਰ ਉਹੀ ਸਿੱਟੇ ਨਾ ਭੁਗਤਣੇ ਪੈਣ ਜੋ 2020 'ਚ ਭੁਗਤੇ ਸੀ।
ਧੰਨਵਾਦ ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਇਸ ਬਾਬਤ ਇਨਫੋਰਮੇਸ਼ਨ ਲੈਣੀ ਬਹੁਤ ਜ਼ਰੂਰੀ ਸੀਗੀ। ਸੋ UFO ਦੀ ਗੱਲ ਕਰ ਲਈ, ਏਲੀਅਨਸ ਦੀ ਗੱਲ ਕਰ ਲਈ, ਇੰਨੇ ਕੁ ਚਰਚਾ 'ਚ ਬਣੇ ਹੋਏ ਆ, ਸ਼ਾਇਦ ਅੱਜ ਹਰ ਕੋਈ ਜਾਣਨਾ ਚਾਹੁੰਦਾ ਇਸ ਬਾਰੇ। ਇਸ ਇੰਟਰਵਿਊ ਤੋਂ ਬਾਅਦ ਜੋ ਜੋ ਉਹਨਾਂ ਨੇ ਨਾਮ ਦੱਸਿਆ ਹੈ, ਉਸ ਦੇ ਉੱਤੇ ਜੇਕਰ ਅਸੀਂ ਜਾ ਕੇ ਰਿਸਰਚ ਕਰੀਏ ਤਾਂ ਸਾਨੂੰ ਸ਼ਾਇਦ ਅਸਲੀਅਤ ਬਾਰੇ ਪਤਾ ਚੱਲ ਜਾਏਗਾ। ਇੱਕ ਸੈਮਸਨ ਕਰਕੇ ਕਾਰਟੂਨ ਆਉਂਦਾ ਹੈ, ਉਸ ਬਾਰੇ ਜੇਕਰ ਤੁਸੀਂ ਪੜ੍ਹਨਾ ਸ਼ੁਰੂ ਕਰੋ, ਉਸ ਬਾਰੇ ਤੁਸੀਂ ਜਾਣਨਾ ਸ਼ੁਰੂ ਕਰੋ, ਤੁਹਾਨੂੰ ਐਗਜ਼ੈਕਟ ਪਤਾ ਚੱਲ ਜਾਏਗਾ ਉਸ ਦੇ ਪਿੱਛੇ ਚੱਲ ਕੀ ਰਿਹਾ, ਕਿਉਂਕਿ ਕਿਤੇ ਨਾ ਕਿਤੇ ਉਹ ਚੀਜ਼ਾਂ ਉਹਦੇ ਨਾਲ ਜੁੜਦੀਆਂ ਨਜ਼ਰ ਆ ਰਹੀਆਂ। ਇਹ UFO, aliens ਸਾਡੀ ਇੰਗਲਿਸ਼, ਪੰਜਾਬੀ, ਹਿੰਦੀ ਭਾਸ਼ਾ ਕਿਵੇਂ ਜਾਣ ਸਕਦੇ? ਇੱਕ Alien ਦੀ ਵੀਡੀਓ ਹੈ ਜਿੱਥੇ ਉਹ ਇੰਗਲਿਸ਼ ਦੇ ਵਿੱਚ ਦੱਸ ਰਿਹਾ ਆਪਣੇ ਬਾਰੇ, ਜਾਂ ਏਲੀਅਨਸ ਹੋਰ UFO ਦੀ ਗੱਲ ਕਰੀਏ ਤਾਂ ਕੋਈ ਡਿੱਗਦਾ ਨਜ਼ਰ ਨਹੀਂ ਆਇਆ, ਪਿਆ ਹੋਇਆ ਧਰਤੀ ਤੇ ਜ਼ਰੂਰ ਨਜ਼ਰ ਆਇਆ। ਬਾਕੀ ਇਸ ਦੇ ਉੱਪਰ ਹਾਲੇ ਕਹਿ ਸਕਦੇ ਆ ਸਾਰੀ ਰਿਸਰਚ ਚੱਲ ਰਹੀ ਹੈ, ਕਿੱਥੋਂ ਆ ਰਿਹਾ, ਕਿਉਂ ਹੋ ਰਿਹਾ। ਗ੍ਰੰਥਾਂ ਦੇ ਵਿੱਚ ਵੀ ਇਹ ਚੀਜ਼ਾਂ ਲਿਖੀਆਂ ਹੋਈਆਂ ਕਿ ਇਹ ਚੀਜ਼ਾਂ ਐਗਜ਼ਿਸਟ ਕਰਦੀਆਂ 6000 ਪਹਿਲੇ ਤੋਂ, 6000 ਸਾਲ ਪਹਿਲੇ ਤੋਂ ਏਲੀਅਨਸ ਜਿਹੜੇ ਆ ਐਗਜ਼ਿਸਟ ਕਰ ਰਹੇ ਆ ਇਸ ਧਰਤੀ ਤੇ। ਹੁਣ ਜੋ ਰੌਲਾ ਬਣਿਆ ਹੋਇਆ, ਉਸ ਦੇ ਪਿੱਛੇ ਏਜੰਡਾ ਕੀ ਹੈ? ਪੈਂਟਾਗਨ ਹੈ। ਪੈਂਟਾਗਨ ਬਾਰੇ ਤੁਸੀਂ ਰਿਸਰਚ ਕਰੋ ਤਾਂ ਤੁਹਾਨੂੰ ਸਾਰਾ ਕੁਝ ਪਤਾ ਲੱਗ ਸਕਦਾ ਕਿ ਏਲੀਅਨਸ ਐਗਜ਼ਿਸਟ ਕਰਦੇ ਨੇ ਜਾਂ ਫਿਰ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ। ਫਿਲਹਾਲ ਮੈਨੂੰ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.